ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਮਹਾਨ ਨਗਰ ਕੀਰਤਨ, ਜੋ ਕਿ ਬੀਤੇ ਦਿਨ ਹੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਆਰੰਭ ਹੋਇਆ। ਆਰੰਭਤਾ ਦੇ ਦੌਰਾਨ ਪੰਜਾਬ ਦੇ ਰਾਜਪਾਲ ਗਵਰਨਰ ਨੇ ਉਸ ਸਮਾਗਮ ਦੇ ਵਿੱਚ ਸ਼ਮੂਲੀਅਤ ਕੀਤੀ। ਸੋ ਬਿਲਕੁਲ ਸ਼ਮੂਲੀਅਤ ਦੇ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਨਾਲ ਜਿਹੜੀ ਹੈ ਉਹ ਮੁਲਾਕਾਤ ਹੋਈ। ਸਿੰਘ ਸਾਹਿਬਾਨ ਨੇ ਜਿਹੜਾ ਖਾਸ ਤੌਰ ਤੇ ਰਾਜਪਾਲ ਦੇ ਨਾਲ ਮੁਲਾਕਾਤ ਕਰਨ ਤੋਂ ਉਪਰੰਤ ਕਈ ਜਿਹੜੇ ਪੰਜਾਬ ਦੇ ਜਿਹੜੇ ਮੁੱਦੇ ਨੇ ਉਹ ਰੱਖੇ, ਤਾਂ ਉਸ ਤੋਂ ਬਾਅਦ ਉਹਨਾਂ ਨੇ ਚਿੰਤਾ ਵੀ ਜਿਹੜੀ ਹੈ ਜ਼ਾਹਿਰ ਕੀਤੀ ਹੈ ਪੰਜਾਬ ਦੇ ਗਵਰਨਰ। ਤਾਂ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਪੰਜਾਬ ਦੇ ਜੋ ਝੂਠੇ ਮੁਕਾਬਲੇ ਹੋ ਰਹੇ ਨੇ ਜਾਂ ਫਿਰ ਪੰਜਾਬ ਦੀ ਜੋ ਸਥਿਤੀ ਹੈ, ਤਾਂ ਉਸ ਤੇ ਵੀ ਜਿਹੜਾ ਕਿਤੇ ਨਾ ਕਿਤੇ ਉਹਨਾਂ ਨੇ ਚਿੰਤਾ ਜਿਹੜੀ ਹੈ ਉਹ ਜ਼ਾਹਿਰ ਕੀਤੀ ਹੈ। ਕੀ ਕੁਝ ਕਿਹਾ ਗਵਰਨਰ ਨੇ ਪੰਜਾਬ ਦੇ ਨੇ ਤੇ ਨਾਲ ਹੀ ਸਿੰਘ ਸਾਹਿਬਾਨ ਕੁਲਦੀਪ ਸਿੰਘ ਗੜਗੱਜ ਨੇ, ਕਿਹੜੇ ਉਹ ਮੁੱਦੇ ਨੇ ਜਿਹੜੇ ਗਵਰਨਰ ਦੇ ਕੋਲ ਰੱਖੇ ਨੇ, ਇਹ ਸਾਰੀ ਅਸੀਂ ਤੁਹਾਨੂੰ ਜਾਣਕਾਰੀ ਜਿਹੜੀ ਹੈ ਉਹ Bolda Punjab ਦੇ ਵਿੱਚ ਸਾਂਝੀ ਕਰਾਂਗੇ। ਸੋ ਬਿਲਕੁਲ ਮੇਰੇ ਨਾਲ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਜੇਕਰ ਗੱਲ ਕੀਤੀ ਜਾਵੇ, ਕਹਿੰਦੇ ਗੁਲਾਬ ਚੰਦ ਜੋ ਰਾਜਪਾਲ ਨੇ ਕਟਾਰੀਆ ਜੀ, ਤਾਂ ਉਹ ਸਮਾਗਮ ਦੇ ਵਿੱਚ ਪਹੁੰਚੇ, ਨਗਰ ਕੀਰਤਨ ਸੀ, ਤਾਂ ਸਿੰਘ ਸਾਹਿਬਾਨ ਦੇ ਨਾਲ ਮੁਲਾਕਾਤ ਕੀਤੀ। ਤਾਂ ਮੁਲਾਕਾਤ ਦੇ ਵਿੱਚ ਕਹਿੰਦੇ ਬੜਾ ਉਹਨਾਂ ਨੇ ਕਹਿਣਾ ਦੁੱਖ ਜ਼ਾਹਿਰ ਕੀਤਾ, ਕਿਉਂਕਿ ਮੀਡੀਆ ਦੇ ਨਾਲ ਵੀ ਗੱਲਬਾਤ ਹੋਈ ਜਦੋਂ, ਤਾਂ ਉਹਦੇ ਵਿੱਚ ਉਹਨਾਂ ਨੇ ਸਿੱਖ ਇਤਿਹਾਸ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ। ਤਾਂ ਉਸ ਤੋਂ ਜਿਹੜੇ ਪੰਜਾਬ ਦੇ ਮੁੱਦੇ ਸੀ ਤਾਂ ਸਿੰਘ ਸਾਹਿਬਾਨ ਨੇ ਉਹਨਾਂ ਦੇ ਅੱਗੇ ਰੱਖੇ, ਉਹ ਕਿਹੜੇ ਮੁੱਦੇ ਸੀ, ਤਾਂ ਉਸ ਤੋਂ ਬਾਅਦ ਕੀ ਭਰੋਸਾ ਦਿੱਤਾ ਗਿਆ?
ਦੇਖੋ, ਤੇ ਤਿੰਨ ਚਾਰ ਜਿਹੜੇ ਏਜੰਡੇ ਆ, ਜਿਹੜੇ ਮੁੱਦੇ ਆ, ਸਿੰਘ ਸਾਹਿਬ ਨੇ ਪੰਜਾਬ ਦੇ ਰਾਜਪਾਲ ਅੱਗੇ ਰੱਖੇ ਆ।
ਹੂੰ
ਤੇ ਉਹਦੇ 'ਚ ਇੱਕ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਝੂਠੇ ਪੁਲਿਸ ਮੁਕਾਬਲੇ ਆ ਉਹ ਕੀਤੇ ਜਾ ਰਹੇ ਆ।
ਹੂੰ ਬਿਲਕੁਲ।
ਠੀਕ ਹੈ, ਤੇ ਇੱਕ ਉਹਨਾਂ ਨੇ ਫਿਗਰ ਵੀ ਉਹਨਾਂ ਨੇ ਅੱਗੇ ਰੱਖੀ ਆ ਕਿ 7 ਮਹੀਨਿਆਂ 'ਚ 19 ਪੁਲਿਸ ਮੁਕਾਬਲੇ ਜਿਹੜੇ ਨੌਜਵਾਨਾਂ ਦੇ ਹੋ ਗਏ ਆ ਪੰਜਾਬ ਦੇ ਵਿੱਚ। ਫਿਰ ਉਹਨਾਂ ਨੇ ਇੱਕ ਬੇਅਦਬੀਆਂ ਵਾਲਾ ਮਾਮਲਾ ਜਿਹੜਾ ਉਹ ਵੀ ਰੱਖਿਆ, ਜਿਹੜਾ ਹੁਣ ਜੇ ਕਾਨੂੰਨ ਬਣਨ ਜਾ ਰਿਹਾ, ਤੇ ਉਹ ਵੀ ਜਿਹੜਾ ਰੱਖਿਆ।
ਹੂੰ ਹਾਂ ਬਿਲਕੁਲ,
ਫਿਰ ਇਸ ਤੋਂ ਬਾਅਦ ਧਰਮ ਪਰਿਵਰਤਨ ਵਾਲੀ ਜਿਹੜੀ ਗੱਲ ਆ, ਬਿਲਕੁਲ ਲਗਾਤਾਰ ਧਰਮ ਪਰਿਵਰਤਨ ਵਾਲੀ ਵੀ ਜਿਹੜੀ ਗੱਲ ਰੱਖੀ ਹੈ।
ਹਾਂ ਜਿਹੜਾ ਲਗਾਤਾਰ
ਤਾਂ ਇਹ ਇਸ ਮਾਮਲੇ ਦੇ ਵਿੱਚ ਗੁਲਾਬ ਚੰਦ ਕਟਾਰੀਆ ਜਿਹੜੇ ਗਵਰਨਰ ਨੇ, ਉਹਨਾਂ ਦੇ ਅੱਗੇ ਸਿੰਘ ਸਾਹਿਬ ਦੀ ਮੈਨੂੰ ਲੱਗਦਾ ਪਹਿਲੀ ਮੁਲਾਕਾਤ ਹੈ।
ਹੂੰ ਬਿਲਕੁਲ।
ਇਸ ਤੋਂ ਪਹਿਲਾਂ ਕਦੇ ਵੀ ਸਿੰਘ ਸਾਹਿਬ ਨੇ ਕਿਤੇ ਰਾਜਪਾਲ ਦੇ ਅੱਗੇ ਅਜਿਹੇ ਮਾਮਲੇ ਜਿਹੜੇ ਉਹ ਨਹੀਂ ਰੱਖੇ।
ਹੂੰ ਨਹੀਂ ਨਹੀਂ
ਬੇਸ਼ੱਕ ਇਹ ਮਾਮਲਾ ਸਿੱਧੇ ਦਾ ਸਿੱਧਾ ਸਰਕਾਰਾਂ ਨਾਲ ਅਟੈਚ ਹੁੰਦਾ, ਪਰ ਜਦੋਂ ਗੱਲ ਧਰਮ ਪਰਿਵਰਤਨ ਦੀ ਆਈ ਹੈ, ਇਕੱਲੇ ਪੰਜਾਬ 'ਚ ਨਹੀਂ, ਇਹ ਪੂਰੇ ਦੇਸ਼ ਵਿੱਚ ਹੈ।
ਹੂੰ ਹਾਂ ਬਿਲਕੁਲ ਠੀਕ ਹੈ।
ਜਦੋਂ ਗੱਲ ਬੇਅਦਬੀਆਂ ਦੀ ਆ ਜਾਂਦੀ ਹੈ ਤਾਂ ਇਹ ਵੀ ਪੂਰੇ ਦੇਸ਼ ਨਾਲ, ਖਾਸ ਕਰਕੇ ਸੈਂਟਰ ਸਰਕਾਰ ਦੇ ਨਾਲ ਜਿਹੜਾ ਇਹ ਮਾਮਲਾ ਸਿੱਧੇ ਤੋਂ ਸਿੱਧਾ ਰਿਲੇਟਡ, ਬੇਸ਼ੱਕ ਪੰਜਾਬ 'ਚ ਹੀ ਹੋਵੇ, ਪਰ ਜਦੋਂ ਗੱਲ ਲਾਅ ਐਂਡ ਆਰਡਰ ਦੀ ਆ ਜਾਂਦੀ ਹੈ ਤਾਂ ਫਿਰ ਉੱਥੇ ਕਿਤੇ ਨਾ ਕਿਤੇ ਜਿਹੜਾ ਗਵਰਨਰ ਹੈ, ਗਵਰਨਰ ਇੱਕ ਕੜੀ ਹੈ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਵਿੱਚ।
ਹਾਂ ਬਿਲਕੁਲ। ਹੂੰ
ਤਾਂ ਇਸ ਕਰਕੇ ਕਿਉਂਕਿ ਉਹ ਨੁਮਾਇੰਦਾ ਕੇਂਦਰ ਸਰਕਾਰ ਦਾ, ਨੁਮਾਇੰਦਾ ਤਾਂ ਆਮ ਲੋਕਾਂ ਦਾ ਵੀ ਹੈ, ਪਰ ਕੇਂਦਰ ਸਰਕਾਰ ਵੱਲੋਂ ਉਹਨਾਂ ਨੂੰ ਨਿਯੁਕਤ ਕੀਤਾ ਗਿਆ ਤਾਂ ਕਿ ਉਹ ਪੰਜਾਬ ਦੇ ਮੁੱਦਿਆਂ ਤੇ ਵੀ ਜਿਹੜੀ ਨਜ਼ਰਸਾਨੀ ਉਹ ਕਰ ਸਕਣ। ਇਸ ਕਰਕੇ ਵੱਡੀ ਗੱਲ ਹੈ ਕਿ ਜਿਹੜੇ ਆਪਣੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜਿਹੜਾ ਉਹਨਾਂ ਅੱਗੇ ਮੰਗ ਰੱਖੀ ਹੈ, ਸੋ ਇੱਕ ਵਾਰ ਆਪਾਂ ਨਜ਼ਰ ਜ਼ਰੂਰ ਮਾਰ ਦਿੰਦੇ ਹਾਂ ਕਿ ਉਹਨਾਂ ਨੇ ਕਿਹੜੀਆਂ-ਕਿਹੜੀਆਂ ਮੰਗਾਂ ਰੱਖੀਆਂ ਨੇ, ਫਿਰ ਆਪਾਂ ਇਸ ਤੇ ਜ਼ਿਕਰ ਕਰਦੇ ਹਾਂ।
ਬਿਲਕੁਲ।
ਗਵਰਨਰ ਸਾਹਿਬ ਅੱਜ ਆਏ ਸੀ ਇੱਥੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਾਵਨ ਤਖਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਵਨ ਸਥਾਨ ਗੁਰਦੁਆਰਾ ਸ੍ਰੀ ਸ਼ੀਸ਼ਗੰਜ ਸਾਹਿਬ ਵਿਖੇ ਨਤਮਸਤਕ ਹੋਣ। ਤੋ ਬੜੇ ਚੰਗੇ ਮਾਹੌਲ ਦੇ ਵਿੱਚ ਗੱਲਾਂ ਬਾਤਾਂ ਹੋਈਆਂ। ਉਹਦੇ ਵਿੱਚ ਜਿਵੇਂ ਸ਼ਤਾਬਦੀ ਆ ਰਹੀ ਆ 350 ਸਾਲਾ, ਤੇ 350 ਸਾਲਾ ਸ਼ਤਾਬਦੀ ਨੂੰ ਪੂਰੇ ਦੇਸ਼ ਦੇ ਵਿੱਚ ਔਰ ਸਾਰੇ ਸੰਸਾਰ ਦੇ ਵਿੱਚ ਚੰਗੇ ਤਰੀਕੇ ਨਾਲ ਮਨਾਇਆ ਜਾਵੇ। ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਿਧਾਂਤ ਹੈਗਾ ਵਾ, ਮਨੁੱਖੀ ਅਧਿਕਾਰਾਂ ਦੀ ਗੱਲ ਔਰ ਧਾਰਮਿਕ ਆਜ਼ਾਦੀ, ਤੇ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਜੋ ਗੁਰੂ ਪਾਤਸ਼ਾਹ ਨੇ ਧਾਰਮਿਕ ਆਜ਼ਾਦੀ ਦੇ ਸਿਧਾਂਤਾਂ ਨੂੰ ਦੁਨੀਆ ਦੇ ਵਿੱਚ ਬਰਕਰਾਰ ਕਰਵਾਉਂਦਿਆਂ ਤਿਲਕ ਤੇ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ। ਤੋ ਰਾਜਪਾਲ ਸਾਹਿਬ ਨੇ ਚੰਗੀ ਗੱਲਬਾਤ ਕੀਤੀ ਵੀ ਮੈਂ ਪਹਿਲਾਂ ਵੀ ਇੱਥੇ ਸੱਚੇ ਪਾਤਸ਼ਾਹ ਨੂੰ ਨਤਮਸਤਕ ਹਾਂ ਤੇ ਜਿਹੜੀ ਸ਼ਤਾਬਦੀ ਆ ਰਹੀ ਆ, ਮੈਂ ਉਹਨਾਂ ਨੂੰ ਸੁਝਾਅ ਦਿੱਤਾ ਸੀ ਵੀ ਸਰਕਾਰ ਜਿਹੜੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸਹਿਯੋਗ ਨਾਲ ਮਨਾਵੇ, ਕਿਉਂਕਿ ਪਿਛਲੇ ਦਿਨੀ ਇੱਕ ਬੜੀ ਹਾਸੋਹੀਣੀ ਜਿਹੀ ਗੱਲ ਹੋਈ ਸੀ ਕਿ ਸਰਕਾਰ ਨੇ ਇੱਕ ਇਸ਼ਤਿਹਾਰ ਜਾਰੀ ਕੀਤਾ ਸ਼ਤਾਬਦੀ ਦੇ ਸੁਝਾਅ ਲੈਣ ਦਾ ਜਾਂ ਹੋਰ, ਬਾਅਦ ਵਿੱਚ ਉਹ ਫੋਟੋ ਦੇ ਉੱਤੇ ਉਹਨਾਂ ਨੂੰ ਸਪਸ਼ਟੀਕਰਨ ਦੇਣਾ ਪਿਆ। ਤੋ ਸਿੱਖ ਰਵਾਇਤਾਂ ਕੀ ਆ, ਸਿੱਖ ਟ੍ਰੈਡੀਸ਼ਨਾਂ ਕੀ ਆ, ਕਿਸ ਤਰੀਕੇ ਦੇ ਨਾਲ ਇਹ ਸਾਰੇ ਧਾਰਮਿਕ ਪ੍ਰੋਗਰਾਮ ਹੋਣੇ ਹੁੰਦੇ ਆ, ਇਹਦੇ ਲਈ ਕਿਉਂਕਿ ਜਿਹੜੀ ਸਾਡੀ ਨੁਮਾਇੰਦਾ ਜਮਾਤ ਆ ਸਿੱਖਾਂ ਦੀ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਤਾਂ ਉਹਦੀ ਸਲਾਹ, ਕਿਉਂਕਿ ਪਹਿਲਾਂ ਵੀ ਸ਼ਤਾਬਦੀਆਂ ਮਨਾਈਆਂ ਗਈਆਂ ਤੇ ਸਰਕਾਰਾਂ ਜਿਹੜੀਆਂ ਸੀ, ਸੈਂਟਰ ਸਰਕਾਰ ਨੇ 550 ਸਾਲਾ ਗੁਰੂ ਨਾਨਕ ਸਾਹਿਬ ਦਾ ਜਦੋਂ ਮਨਾਇਆ ਵਾ ਪ੍ਰਕਾਸ਼ ਦਿਹਾੜਾ, ਤੇ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਪੂਰਾ ਸਹਿਯੋਗ ਕੀਤਾ ਗਿਆ। ਤੋ ਹੁਣ ਪੰਜਾਬ ਸਰਕਾਰ ਨੂੰ ਵੀ ਜੇ ਸ਼ਤਾਬਦੀ ਤੇ ਪਹਿਲੀ ਗੱਲ ਤੇ ਚੰਗੀ ਤਰ੍ਹਾਂ ਮਨਾਉਣੀ ਚਾਹੀਦੀ ਆ, ਉੱਪਰ ਸਰਕਾਰ ਨੂੰ ਵੀ, ਪਰ ਇਹਦੇ ਵਿੱਚ ਜੋ ਸਿੱਖਾਂ ਦੀ ਨੁਮਾਇੰਦਾ ਜਮਾਤ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦਾ ਸਹਿਯੋਗ ਲੈਣਾ ਚਾਹੀਦਾ, ਉਹਦੀ ਸਲਾਹ ਵੀ ਲੈਣੀ ਚਾਹੀਦੀ ਆ, ਕਿਉਂਕਿ ਉਹ ਉਹੀ ਦੱਸ ਸਕਦੇ ਮਰਿਆਦਾ ਕੀ ਆ। ਦੂਜੀ ਗੱਲ ਹੋਈ ਸੀ ਕਿ ਚਮਕੌਰ ਸਾਹਿਬ ਦੇ ਲਾਗੇ ਇੱਕ ਗੱਤਾ ਫੈਕਟਰੀ ਲੱਗ ਰਹੀ, ਮੈਂ ਉਹਨਾਂ ਦੇ ਸਾਹਮਣੇ ਰੱਖਿਆ ਸੀ ਕਿ ਚਮਕੌਰ ਸਾਹਿਬ ਦੇ ਬਾਰੇ ਜੋਗੀ ਅੱਲਾ ਯਾਰ ਖਾਂ ਕਹਿੰਦਾ, "ਹਿੰਦ ਮੇਂ ਇੱਕ ਹੀ ਤੀਰਥ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲਿਏ।"
ਉਹ ਪੂਰਾ ਇਲਾਕਾ ਜਿਹੜਾ ਉਹਦਾ ਵਿਰੋਧ ਕਰ ਰਿਹਾ ਤੇ ਉਹ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕਰਦਿਆਂ ਇਹੋ ਜਿਹੇ ਜਿਹੜੇ ਪ੍ਰਦੂਸ਼ਣ ਕਰੇ ਉਹ ਨਹੀਂ ਲੱਗਣੀ ਚਾਹੀਦੀ ਔਰ ਪਾਣੀ ਖਰਾਬ ਹੁੰਦਾ। ਆਪਾਂ ਸਾਰੇ ਜਾਣਦੇ ਹਾਂ ਵੀ ਪੰਜਾਬ ਦਾ ਪੌਣ ਪਾਣੀ ਬੜਾ ਚੰਗਾ ਵਾ ਤੇ ਪੰਜਾਬ ਦਾ ਪੌਣ ਪਾਣੀ ਚੰਗਾ ਰਹਿਣਾ ਚਾਹੀਦਾ, ਸਾਫ਼ ਸੁਥਰਾ ਰਹਿਣਾ ਚਾਹੀਦਾ। ਇਹਦੇ ਲਈ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਚੰਗੀ ਤਰ੍ਹਾਂ ਸੁਣਿਆ। ਤੀਜੀ ਗੱਲ ਮੱਤੇਵਾੜੇ ਦੀ ਵੀ ਮੈਂ ਕੀਤੀ ਸੀ ਵੀ ਉੱਥੇ ਬਹੁਤ ਸਾਰੇ ਗਰੀਬ ਦਲਿਤ ਪਰਿਵਾਰ ਸਦੀਆਂ ਤੋਂ ਰਹਿ ਰਹੇ ਆ ਤੇ ਉਹ ਜਿਹੜੇ ਪਰਿਵਾਰ ਉੱਥੇ ਰਹਿ ਰਹੇ ਆ ਉਹਨਾਂ ਨੂੰ ਉੱਥੋਂ ਉਜਾੜਨਾ ਨਹੀਂ ਚਾਹੀਦਾ, ਵੀ ਤੁਸੀਂ ਸਰਕਾਰ ਨਾਲ ਗੱਲਬਾਤ ਕਰੋ ਕਿੱਥੇ ਜਾਣ, ਕਿਉਂਕਿ ਪੰਜਾਬ ਦੇ ਬਾਰੇ ਤੇ ਇਹੋ ਕਿਹਾ ਜਾਂਦਾ ਨਾ ਵੀ ਜਿਹਨੂੰ ਕਿਤੇ ਠਾਰ ਨਹੀਂ ਮਿਲਦੀ ਉਹਨੂੰ ਪੰਜਾਬ 'ਚ ਸਾਰਾ ਮਤਲਬ ਇੱਥੇ ਲੋਕ ਸਹਿਯੋਗ ਕਰਦੇ ਆ ਤੇ ਜਿਹੜੇ ਸਦੀਆਂ ਤੋਂ ਇੱਥੇ ਰਹਿ ਰਹੇ ਆ, ਮੱਤੇਵਾੜੇ ਦੀ ਗੱਲ ਆਪਾਂ ਉਹਨਾਂ ਨਾਲ ਕੀਤੀ ਔਰ ਉਹਨਾਂ ਨੇ ਸੁਣੀ। ਚੌਥੀ ਗੱਲ ਬੜੀ ਜ਼ਰੂਰੀ ਸੀ, ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਰਿਪੋਰਟ ਵੀ ਲੱਗੀ ਹੋਈ ਆ, ਪਿਛਲੇ 7 ਮਹੀਨਿਆਂ ਦੇ ਵਿੱਚ 19 ਮੁਕਾਬਲੇ ਹੋਏ ਆ ਔਰ ਹਰ ਮੁਕਾਬਲੇ ਦੀ ਇੱਕੋ ਹੀ ਕਹਾਣੀ ਆ ਵੀ ਆਪਾਂ ਹਥਿਆਰ ਰਿਕਵਰ ਕਰਨ ਗਏ, ਗੋਲੀ ਚੱਲ ਗਈ। ਇਹ ਜਿਹੜਾ ਲੋਕਾਂ ਦੇ ਵਿੱਚ ਇਹਦਾ ਪ੍ਰਭਾਵ ਚੰਗਾ ਨਹੀਂ ਜਾਣਾ ਚਾਹੀਦਾ ਤੇ ਕੋਰਟ ਆ, ਅਦਾਲਤਾਂ ਵਾ ਸਾਰੇ ਫੈਸਲੇ ਕਰਨ ਨੂੰ, ਉਹ ਜਦੋਂ ਬਣੇ ਆ ਤੇ ਸਜ਼ਾ ਕੋਰਟ ਅਦਾਲਤ ਹੀ ਦਵੇ, ਕਿਸੇ ਨੂੰ ਵੀ ਕਿਸੇ ਦੀ ਇਦਾਂ, ਭਾਵੇਂ ਕਿ ਜੋ ਪਿੱਛੇ ਹੋਇਆ ਅਬੋਹਰ ਦੇ ਵਿੱਚ ਜੋ ਸਾਡੇ ਇੱਕ ਭਰਾ ਦਾ ਕਤਲ ਹੋਇਆ ਬਹੁਤ ਮੰਦਭਾਗਾ, ਨਹੀਂ ਹੋਣਾ ਚਾਹੀਦਾ। ਔਰ ਲਾਅ ਐਂਡ ਆਰਡਰ ਜਿਹੜਾ ਉਹ ਸਰਕਾਰ ਦੇਖੇ ਨਾ। ਅੰਮ੍ਰਿਤਸਰ ਦੇ ਵਿੱਚ ਇੱਕ ਸਾਬਕਾ ਅਕਾਲੀ ਸਰਪੰਚ ਨੂੰ ਮਾਰਿਆ ਗਿਆ ਔਰ ਅਜੇ ਤੱਕ ਉਹਦੇ, ਜਦੋਂ ਤੱਕ ਮੈਨੂੰ ਜਾਣਕਾਰੀ ਆ ਵੀ ਕਾਤਲ ਫੜਿਆ ਨਹੀਂ ਗਿਆ, ਭਾਵੇਂ ਉਹ ਗੁਆਂਢੀ ਆ। ਲਾਅ ਐਂਡ ਆਰਡਰ ਨੂੰ ਰੱਖਣਾ ਸਰਕਾਰ ਦਾ ਕੰਮ ਆ, ਪਰ ਨਾਲ ਦੀ ਨਾਲ ਜਿਹੜੇ ਪਿਛਲੇ 7 ਮਹੀਨਿਆਂ ਦੇ ਵਿੱਚ 19 ਮੁਕਾਬਲੇ ਹੋਏ ਆ, ਦੋ ਮੁੰਡੇ ਹੁਣ ਉੱਤੇ ਉਹਨਾਂ ਦੇ ਪਰਿਵਾਰ ਜਿਵੇਂ ਕਹਿ ਰਿਹਾ, ਸੱਚ ਕੀ ਝੂਠ ਕੀ ਸਾਨੂੰ ਨਹੀਂ ਪਤਾ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਪੰਜਾਬ ਇਵੇਂ ਦਾ ਨਹੀਂ ਆ। ਪੰਜਾਬ ਦੇ ਵਿੱਚ ਤੇ ਗੁਰੂ ਸਾਹਿਬ ਦਾ ਫਲਸਫਾ ਹੈਗਾ, ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ। ਜਿਹੜੇ ਇਦਾਂ ਨਜਾਇਜ਼ ਕਤਲ ਵੀ ਹੋ ਰਹੇ ਆ, ਜਿਵੇਂ ਅਬੋਹਰ ਦੇ ਵਿੱਚ ਸਾਡੇ ਇੱਕ ਹਿੰਦੂ ਵੀਰ ਦਾ ਹੋਇਆ, ਜਿਹੜਾ ਬੜਾ ਪੰਜਾਬ ਦਾ ਪ੍ਰਸਿੱਧ ਇੱਕ ਟੇਲਰ ਸੀ, ਬਹੁਤ ਮੰਦਭਾਗਾ। ਉਹ ਜੋ ਵੀ ਅਸਲੀ ਬੰਦੇ ਉਹ ਸਾਹਮਣੇ ਆਉਣੇ ਚਾਹੀਦੇ ਆ, ਪਰ ਜਿਵੇਂ 7 ਮਹੀਨਿਆਂ ਦੇ ਵਿੱਚ ਉਹ ਗੱਲਾਂ ਬਾਤਾਂ ਪਿੱਛੇ ਹੋਈਆਂ, 19 ਇਦਾਂ ਹੋ ਗਏ। ਔਰ ਮੈਂ ਜਦੋਂ ਪਿੰਡਾਂ ਜਾਂਦਾ ਤੇ ਲੋਕ ਥੋੜਾ ਸਹਿਮੇ ਹੁੰਦੇ, ਉਹ ਵੀ ਉਹਨਾਂ ਨਾਲ ਮੈਂ ਗੱਲਬਾਤ ਕੀਤੀ ਔਰ ਉਹਨਾਂ ਚੰਗੇ ਮਾਹੌਲ 'ਚ ਸੁਣੀ ਆ। ਫਿਰ ਧਰਮ ਪਰਿਵਰਤਨ ਦੇ ਮੁੱਦੇ ਤੇ ਰਾਜਪਾਲ ਸਾਹਿਬ ਨੇ ਗੱਲਬਾਤ ਕੀਤੀ ਸੀ। ਧਰਮ ਤੇ ਵੇਖੋ ਵੈਸੇ ਕਦੀ ਪਰਿਵਰਤਨ ਨਹੀਂ ਹੁੰਦਾ, ਧਰਮ ਤੇ ਆਦਿ ਸੱਚ ਜੁਗਾਦ ਸੱਚ ਆ। ਪਰ ਜਿਵੇਂ ਪਿੱਛੇ ਜੇ ਲਖਨਊ ਦੇ ਵਿੱਚ ਆਲੇ ਦੁਆਲੇ ਗੱਲਾਂ ਆਈਆਂ, ਮੈਂ ਲਖਨਊ ਜਾ ਕੇ ਆਇਆ ਤੇ ਕਾਫੀ ਗਿਣਤੀ ਦੇ ਵਿੱਚ ਉਹ ਵੋਟਰ ਲਿਸਟਾਂ ਜਦੋਂ ਨਿਕਲੀਆਂ ਤੇ ਕੁਛ ਨਾ ਕੁਛ ਤੇ ਹੋ ਰਿਹਾ, ਪਰ ਇਕੱਲੇ ਸਿੱਖ ਹੀ ਨਹੀਂ ਆ, ਹੋਰ ਵੀ ਲੋਕ ਜਾ ਰਹੇ। ਉਹਦੇ ਲਈ ਮਤਲਬ ਇਹੋ ਹੀ ਗੱਲ ਹੋਈ ਕਿ ਆਪਾਂ ਨੂੰ ਪ੍ਰੇਰਣਾ ਤੇ ਇਹੋ ਜਿਹਾ ਇੱਕ ਮਾਹੌਲ ਤਿਆਰ ਕਰਨਾ ਚਾਹੀਦਾ ਵੀ ਐਵੇਂ ਦਾ ਕੁਛ ਵੀ ਨਾ ਹੋਵੇ। ਪੰਜਾਬ ਪੰਜਾਬ ਆ, ਇਹਨੂੰ ਪੰਜਾਬ ਵਾਂਗ ਹੀ ਰਹਿਣਾ ਚਾਹੀਦਾ।
ਧਰਮ ਪਰਿਵਰਤਨ ਕਿਤੇ ਕਿਤੇ ਨਾ ਕਿਤੇ ਵੱਡਾ ਮੁੱਦਾ ਨਹੀਂ ਹੈ? ਜਿੱਦਾਂ ਉਹਨਾਂ ਨੇ ਵੀ ਚਿੰਤਾ ਜਤਾਈ ਹੈ, ਤੁਸੀਂ ਵੀ ਚਿੰਤਾ ਜਤਾਈ ਹੈ, ਇਹਨੂੰ ਲੈ ਕੇ ਕਿੱਦਾਂ ਦੇ ਕੰਮ ਕੀਤੇ ਜਾਣੇ ਚਾਹੀਦੇ ਤਾਂ ਕਿ ਧਰਮ ਪਰਿਵਰਤਨ ਨਾ ਆਵੇ? ਸਰਕਾਰ ਕੀ ਕਰੇ?
ਦੇਖੋ, ਮੰਨ ਲਓ ਵੀ ਕੋਈ ਧਰਮ ਕਹਿੰਦਾ ਮੈਂ ਛੱਡਤਾ, ਉਹ ਤੋਂ ਬਾਅਦ ਵੀ ਉਹ ਦਸਤਾਰ ਸਜਾ ਰਿਹਾ, ਆਪਣਾ ਨਾਮ ਵੀ ਸਿੰਘ ਲਾ ਰਿਹਾ, ਕੋਈ ਪ੍ਰੇਮ ਦੇ ਨਾਲ ਕਿਸੇ ਨੂੰ ਆਪਣੇ ਧਰਮ 'ਚ ਲਿਆ ਰਿਹਾ, ਕੋਈ ਗੱਲ ਨਹੀਂ, ਆਇਆ ਹੀ ਆ। ਪਰ ਜਦੋਂ ਆਪਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾ ਸ਼ਤਾਬਦੀ ਮਨਾ ਰਹੇ ਹੋਈਏ, ਉਹ ਵੇਲੇ ਵੀ ਲਾਲਚ ਜਾਂ ਫਿਰ ਡਰ, ਇਹਦੇ ਨਾਲ ਧਰਮ ਜਿਹੜਾ ਸੀ ਉਹ ਬਦਲਿਆ ਜਾਂਦਾ ਹੈ। ਹੁਣ ਲਾਲਚ ਕਿਉਂਕਿ ਸਟੇਟ ਦਾ ਉੱਦਾਂ ਤੇ ਹੈ ਨਹੀਂ, ਔਰੰਗਜ਼ੇਬ ਤੇ ਇੱਕ ਤਾਨਾਸ਼ਾਹ ਉੱਦਾਂ ਦਾ ਤੇ ਹੈ ਨਹੀਂ। ਹੁਣ ਕੀ ਆ ਵੀ ਹੁਣ ਜਿਵੇਂ ਉਹ ਝੂਠੀਆਂ ਕਰਾਮਾਤਾਂ, ਉਹ ਵੀ ਇੱਕ ਡਰ ਹੀ ਆ, ਉਹ 'ਚ ਲੋਕ ਵਰਗਲਾਏ ਜਾਂਦੇ ਆ। ਫਿਰ ਲਾਲਚ ਦੀ ਵੀ ਗੱਲ ਕਿਤੇ ਨਾ ਕਿਤੇ ਸਾਹਮਣੇ ਆਉਂਦੀ, ਉਹ ਚੀਜ਼ ਗਲਤ ਆ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਜੋ ਮੰਗਾਂ ਨੇ ਸਿੰਘ ਸਾਹਿਬਾਨ ਕੁਲਦੀਪ ਸਿੰਘ ਗੜਗੱਜ ਨੇ ਜੋ ਉਹਨਾਂ ਦੀਆਂ ਮੰਗਾਂ ਰਾਜਪਾਲ ਦੇ ਕੋਲ ਰੱਖੀਆਂ ਨੇ, ਜਿਹਦੇ ਵਿੱਚ ਜ਼ਿਕਰ ਕੀਤਾ ਗਿਆ ਤਾਂ ਖਾਸ ਤੌਰ ਤੇ ਧਰਮ ਪਰਿਵਰਤਨ ਦੀ ਵੀ ਗੱਲ ਕੀਤੀ ਗਈ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਚਮਕੌਰ ਸਾਹਿਬ ਦੇ ਵਿੱਚ ਜਿਹੜੀ ਇੱਕ ਫੈਕਟਰੀ ਆ ਉਹ ਲੱਗ ਰਹੀ ਹੈ, ਜੋ ਕਿ ਪੰਜਾਬ ਦੇ ਵਿੱਚ ਗੰਦਲਾ ਪਾਣੀ ਫੈਲਾ ਰਹੀ ਹੈ, ਪੰਜਾਬ ਦਾ ਜਿਹੜਾ ਰੰਗਲਾ ਪੰਜਾਬ ਆ ਉਸ ਨੂੰ ਗੰਦਲਾ ਕੀਤਾ ਜਾ ਰਿਹਾ। ਤੇ ਦੂਜੇ ਪਾਸੇ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਮੱਤੇਵਾੜੇ ਵਿਖੇ ਜਿਹੜਾ ਮੱਤੇਵਾੜਾ ਜਿਹੜਾ ਸ਼ਹਿਰ ਆ ਉਹਦੇ ਵਿੱਚ ਕੁਝ ਪਰਿਵਾਰ ਨੇ ਜੋ ਆਪਣਾ ਰੋਜੀ ਰੋਟੀ ਪਾਲਦੇ ਨੇ ਜਾਂ ਫਿਰ ਉਹਨਾਂ ਕੋਲ ਕੱਚੇ ਮਕਾਨ ਨੇ, ਉਹਨਾਂ ਨੂੰ ਢਾਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਪਰਿਵਾਰ ਕਿੱਥੇ ਜਾਣ, ਕਿ ਉਹਨਾਂ ਦਾ ਵੀ ਜਿਹੜਾ ਕੋਈ ਪ੍ਰਬੰਧ ਆ ਸਰਕਾਰ ਕਰੇ। ਉਹ ਗਵਰਨਰ ਨੂੰ ਕੋਈ ਮੁੱਦਾ ਰੱਖਿਆ ਕਿ ਗਵਰਨਰ ਅੱਗੇ ਕਿਸ ਤਰ੍ਹਾਂ ਉਹ ਐਕਸੈਪਟ ਕਰਦੇ ਨੇ, ਉਹ ਉਹਨਾਂ ਦੇ ਹੱਥ ਦੇ ਵਿੱਚ ਆ, ਉਹ ਕਿਵੇਂ ਕਰ ਸਕਦੇ ਨੇ। ਰੁਪਾਣਾ ਜੀ, ਮੁੱਦੇ ਚਲੋ ਬਹੁਤ ਸੀ, ਪਹਿਲੀ ਵਾਰ ਮੈਨੂੰ ਲੱਗਿਆ ਦੇਖਣ ਨੂੰ ਵੀ ਕਿ ਗਵਰਨਰ ਦੇ ਕੋਲ ਅਜਿਹੇ ਮੁੱਦੇ ਰੱਖੇ ਖਾਸ ਤੌਰ ਤੇ ਪੰਜਾਬ ਦੇ ਨਾਲ ਸੰਬੰਧਿਤ ਸੀ ਉਹ।
ਹਾਂ, ਨਹੀਂ, ਉਹ ਦੇਖੋ ਜਿਹੜੇ ਤੁਸੀਂ ਦੋ ਤਿੰਨ ਮੁੱਦੇ ਫੈਕਟਰੀਆਂ ਵਾਲੇ ਉਠਾਏ ਆ, ਇਕੱਲੇ ਇਹ ਨਹੀਂ, ਫੈਕਟਰੀਆਂ ਪੰਜਾਬ ਦੇ ਬਹੁਤ ਥਾਂ ਤੇ ਲੱਗ ਰਹੀਆਂ, ਪਰ ਕਈ ਵਾਰ ਇਹ ਹੁੰਦਾ ਕਿ ਜ਼ਰੂਰੀ ਨਹੀਂ ਕਿ ਆਪਣੇ ਧਿਆਨ 'ਚੋਂ ਫੈਕਟਰੀ ਕਿਹੜੀ ਕਿੱਥੇ ਕਿਵੇਂ ਲੱਗ ਰਹੀ ਹੈ। ਪਰ ਜਦੋਂ ਫੈਕਟਰੀਆਂ ਦਾ ਪਾਣੀ ਆ, ਦੋ ਹੀ ਚੀਜ਼ਾਂ ਨੇ, ਜਾਂ ਤਾਂ ਫੈਕਟਰੀਆਂ ਦੇ ਪਾਣੀ ਨੂੰ ਤੁਸੀਂ ਨਦੀਆਂ ਨਾਲਿਆਂ ਸੁੱਟੋਗੇ ਤੇ ਜਾਂ ਫਿਰ ਤੁਸੀਂ ਉਹਨੂੰ ਧਰਤੀ ਦੇ ਵਿੱਚ ਕਰੋਗੇ।
ਬਿਲਕੁਲ। ਹੂੰ
ਜੇ ਨਦੀਆਂ ਨਾਲਿਆਂ 'ਚ ਸੁੱਟੋਗੇ ਤਾਂ ਵੀ ਜ਼ਹਿਰ ਹੈ, ਤੇ ਜੇਕਰ ਤੁਸੀਂ ਧਰਤੀ 'ਚ ਪਾਓਗੇ ਤਾਂ ਵੀ ਜ਼ਹਿਰ ਆ।
ਹੂੰ
ਤਾਂ ਇਸ ਕਰਕੇ ਨਦੀਆਂ ਨਾਲਿਆਂ ਵਾਲਾ ਜਿਹੜਾ ਮਾਮਲਾ ਫੈਕਟਰੀਆਂ ਵਾਲਿਆਂ ਨੇ ਉਠਾਇਆ, ਚੰਗੀ ਗੱਲ ਆ, ਵਾਤਾਵਰਨ ਜਿਹੜਾ ਪ੍ਰਦੂਸ਼ਿਤ ਵਾਲਾ ਜਿਹੜਾ ਮਾਮਲਾ ਉਠਾਉਣਾ ਚਾਹੀਦਾ ਔਰ ਉਹਨਾਂ ਦੇ ਧਿਆਨ ਹਿੱਤ 'ਚ ਹੋਣਾ ਚਾਹੀਦਾ। ਹੁਣ ਉਹਨਾਂ ਨੇ ਜਿਹੜਾ ਘਟਨਾਵਾਂ ਵਾਲਾ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਮੁਕਾਬਲਿਆਂ ਵਾਲਾ, ਦੇਖੋ ਪਹਿਲਾਂ ਝੂਠੇ ਪੁਲਿਸ ਮੁਕਾਬਲੇ ਕਾਫੀ ਜਿਹੜੇ ਆਪਾਂ ਦੇਖ ਰਹੇ ਹਾਂ 84 ਤੋਂ 94 ਤੱਕ ਦੇ ਦੌਰ ਦੇ ਦੌਰਾਨ ਹੋਏ ਆ, ਉਸ ਤਰ੍ਹਾਂ ਖਾਸ ਕਰਕੇ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਹੋਏ।
ਹੂੰ ਹਾਂ ਬਿਲਕੁਲ, ਉਹ ਦੌਰ ਜਿਹੜਾ ਉਹ ਦੌਰ ਸੀ ਬਿਲਕੁਲ।
ਪਰ ਜਿਹੜੇ ਹੁਣ ਝੂਠੇ ਪੁਲਿਸ ਮੁਕਾਬਲਿਆਂ ਦੀ ਗੱਲ ਹੋ ਰਹੀ ਹੈ ਤਾਂ ਇੱਥੇ ਜ਼ਰੂਰੀ ਨਹੀਂ ਕਿ ਸਿੱਖ ਨੌਜਵਾਨ ਹੋਣ, ਤਾਂ ਇੱਥੇ ਮਸਲਾ ਹੋਰ ਹੈ।
ਹੂੰ
ਇੱਥੇ ਮਸਲੇ ਇਹ ਨੇ ਕਿ ਜਦੋਂ ਮੰਨ ਲਓ ਕਿਸੇ ਦਾ ਕਤਲ ਕਰ ਦਿੱਤਾ ਜਾਂਦਾ, ਉਹਨੂੰ ਫੜਿਆ, ਮੁਕਾਬਲੇ ਹੋ ਗਏ। ਫਿਰ ਅੱਜ ਉਹਨਾਂ ਨੇ ਇਹ ਵੀ ਕਿਹਾ ਕਿ 7 ਮਹੀਨਿਆਂ ਦੇ ਵਿੱਚ 19 ਪੁਲਿਸ ਮੁਕਾਬਲੇ ਹੋਏ।
ਹੂੰ
ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਸਾਰੇ ਪੁਲਿਸ ਮੁਕਾਬਲਿਆਂ ਦੀ ਕਹਾਣੀ ਸੇਮ ਹੈ। ਸੇਮ ਕੀ ਹੈ ਕਿ ਤੁਸੀਂ ਗ੍ਰਿਫਤਾਰੀ ਪਾਈ, ਫੜ ਕੇ ਲੈ ਗਏ, ਪੁਲਿਸ ਨੇ ਕਹਾਣੀ ਬਣਾਈ ਕਿ ਅਸੀਂ ਉਹਨਾਂ ਨੂੰ ਬਰਾਮਦਗੀ ਵਾਲੀ ਫਲਾਂ ਜਗ੍ਹਾ ਤੇ ਲੈ ਗਏ ਸੀ, ਜਦੋਂ ਬਰਾਮਦਗੀ ਕੀਤੀ ਉਹਨਾਂ ਨੇ ਰਿਵਾਲਵਰ ਫਲਾਂ ਇੱਕ ਰਿਵਾਲਵਰ ਕੱਢਿਆ ਤੇ ਉਹ ਸਾਡੇ ਤੇ ਚਲਾ ਦਾ ਜਵਾਬੀ ਕਾਰਵਾਈ ਦੇ ਵਿੱਚ ਜਾਂ ਤਾਂ ਕਈ ਵਾਰ ਹੁੰਦਾ ਕਿ ਮਾਰੇ ਗਏ ਜਾਂ ਇਹ ਹੁੰਦਾ ਵੀ ਜ਼ਖਮੀ ਹੋ ਗਏ। ਇਹ ਸਾਰੇ ਪੁਲਿਸ ਮੁਕਾਬਲਿਆਂ ਦੀ ਕਹਾਣੀ ਆ ਜਿਹੜੀ ਉਹ ਸੇਮ ਆ। ਔਰ ਇੱਕ ਹੋਰ ਪਿੱਛੇ ਜੇ ਤਾਂ ਕਾਫੀ ਇਹ ਚੀਜ਼ਾਂ ਵਾਇਰਲ ਵੀ ਹੋ ਗਈ ਸੀਗੀਆਂ ਤੇ ਲੋਕ ਇਹਨਾਂ ਚੀਜ਼ਾਂ ਨੂੰ ਕਾਫੀ ਟਰੋਲ ਕਰਨ ਲੱਗ ਗਏ ਸੀ ਕਿ ਪੁਲਿਸ ਦਾ ਨਿਸ਼ਾਨਾ ਬੜਾ ਜ਼ਬਰਦਸਤ ਹੈ। ਉਹ ਕਹਿੰਦੇ ਵੀ ਜਦੋਂ ਵੀ ਮੁਕਾਬਲਾ ਹੁੰਦਾ ਤੇ ਗੋਲੀ ਲੱਤ ਤੇ ਹੀ ਲੱਗਦੀ ਹੈ, ਠੀਕ ਹੈ, ਹੋਰ ਅੱਜ ਤੱਕ ਕਦੇ ਕਿਸੇ ਦੇ ਲੱਗੀ ਹੋ ਨਹੀਂ, ਸਿਰਫ ਸਿੱਧੀ ਗੋਲੀ ਲੱਤ ਤੇ ਲੱਗਦੀ ਹੈ।
ਲੱਤ ਲੱਗਦੇ ਬਿਲਕੁਲ।
ਤਾਂ ਇਸ ਕਰਕੇ ਇਹ ਗੱਲ ਹੈ, ਜਦੋਂ ਮਸਲੇ ਇਹੋ ਜਿਹੇ ਹੋ ਜਾਣ, ਇੱਕੋ ਕਹਾਣੀਆਂ ਹਰ ਵਾਰ ਹਰ ਵਾਰ, ਤਾਂ ਮਸਲੇ ਜਿਹੜੇ ਉੱਠਣੇ ਆ, ਇਹ ਸਵਾਲ ਉੱਠਣੇ ਸੁਭਾਵਿਕ ਹੋ ਜਾਂਦੇ।
ਰਬਾਣੀ ਜੀ, ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਕਿ ਰਾਜਪਾਲ ਇਸ ਮਾਮਲੇ ਨੂੰ ਲੈ ਕੇ ਬੋਲੇ ਹੋਣ, ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਜਿਹੜੇ ਗਵਰਨਰ ਹੁੰਦੇ ਨੇ ਉਹ ਕਦੇ ਇਸ ਮਾਮਲੇ ਨੂੰ ਲੈ ਕੇ ਜ਼ਿਆਦਾ ਬੋਲਦੇ ਨਹੀਂ। ਉਹਨਾਂ ਨੂੰ ਪ੍ਰੋਟੋਕਾਲ ਹੁੰਦਾ ਹੈ ਵੀ ਆਹ ਗੱਲ ਕਰਨੀ ਹੈ ਤੇ ਵਿਚਾਰ ਦੇਣੀ ਹੈ ਬਸ।
ਨਹੀਂ, ਦੇਖੋ, ਜਿਹੜੇ ਮੁੱਦੇ ਲੋਕਾਂ ਨਾਲ ਜੁੜੇ ਆ ਉਹਦੇ ਤੇ ਗੱਲ ਕਰ ਸਕਦੇ ਆ, ਉਹਦੇ ਤੇ ਕੋਈ ਰੋਕ ਟੋਕ ਨਹੀਂ ਹੈ।
ਹੂੰ ਹੂੰ
ਗਵਰਨਰ ਦੀ ਜਿਹੜਾ ਪ੍ਰੋਟੋਕੋਲ ਹੈ ਕਿ ਤੁਸੀਂ ਪੋਲੀਟੀਕਲੀ ਭਾਸ਼ਣ ਨਹੀਂ ਦੇਣਾ, ਪੋਲੀਟੀਕਲੀ ਕਿਸੇ ਪਾਰਟੀ ਦੇ ਖਿਲਾਫ ਨਹੀਂ ਦੇਣਾ।
ਹੂੰ ਹੂੰ
ਜੇ ਉਹਨਾਂ ਕੋਲ ਪੰਜਾਬ ਦੇ ਪੁਲਿਸ ਮੁਕਾਬਲਿਆਂ ਦੀਆਂ, ਬੇਅਦਬੀਆਂ ਦੀਆਂ ਜਾਂ ਹੋਰ ਜਿਹੜੇ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਾਂ ਧਰਮ ਪਰਿਵਰਤਨ, ਜੇ ਮਾਮਲੇ ਉਠਾਏ ਗਏ ਨੇ, ਜੇਕਰ ਇਸ ਚੀਜ਼ ਦੇ ਆ, ਇਹ ਸਾਰਿਆਂ ਦੇ ਸਾਂਝੇ ਮਸਲੇ ਆ, ਇਹ ਕਿਸੇ ਇੱਕ ਪਾਰਟੀ ਦੇ ਨਹੀਂ ਹੈਗੇ।
ਹੂੰ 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 ਬਿਲਕੁਲ।
ਹਾਂ, ਜੇ ਗਵਰਨਰ ਇਹ ਗੱਲ ਕਹਿੰਦੇ ਕਿ ਨਹੀਂ ਜੀ ਇਹ ਫਲਾਂ ਪਾਰਟੀ ਦੀ ਦੇਣ ਹੈ, ਫਿਰ ਹੋ ਜਾਂਦਾ ਕਿ ਤੁਸੀਂ ਇੱਕ ਪਾਰਟੀ ਦੇ ਖਿਲਾਫ ਚੱਲ ਰਹੇ ਹੋ ਤੇ ਦੂਜੀਆਂ ਪਾਰਟੀਆਂ ਦੇ ਹੱਕ, ਜਿਸ ਕਰਕੇ ਗਵਰਨਰ ਕਿਸੇ ਦੇ ਹੱਕ ਜਾਂ ਖਿਲਾਫ ਨਹੀਂ, ਗਵਰਨਰ ਕੋਲੇ ਮੁੱਦੇ ਉਠਾਏ ਆ, ਗਵਰਨਰ ਨੇ ਉੱਪਰ ਸਰਕਾਰਾਂ ਤੱਕ ਭੇਜਣੇ ਆ।
ਨੂੰ ਟਾਰਗੇਟ ਕਰਦਾ। ਹੂੰ
ਤੇ ਹੁਣ ਉਸ ਤੋਂ ਬਾਅਦ ਅੱਗੇ ਜਿਹੜੇ ਹੈਗੇ ਲਾਅ ਐਂਡ ਆਰਡਰ ਦੀ ਸਥਿਤੀ ਆ, ਉਸ ਨੂੰ ਲੈ ਕੇ ਉਠਾਇਆ, ਉਹਨਾਂ ਨੇ ਜ਼ਿਕਰ ਕੀਤਾ ਜਿਹੜਾ ਸਿੰਘ ਸਾਹਿਬ ਨੇ, ਜਦੋਂ ਆਪਾਂ ਬ੍ਰੇਕ ਤੋਂ ਪਹਿਲਾਂ ਗੱਲ ਦੇਖਿਆ ਸੀ ਤਾਂ ਉਹਨਾਂ ਨੇ ਕਿਹਾ ਕਿ ਇੱਕ ਅਕਾਲੀ ਸਰਪੰਚ ਉਹਦਾ ਜਿਹੜਾ ਕਤਲ ਕਰ ਦਿੱਤਾ ਗਿਆ।
ਹਾਂ
ਬੇਸ਼ੱਕ ਉਹ ਇਹ ਕਿਹਾ ਜਾ ਰਿਹਾ ਕਿ ਅਕਾਲੀ ਸਰਪੰਚ ਦਾ ਕਤਲ ਤਾਂ ਉਹਨਾਂ ਦੇ ਗੁਆਂਢੀਆਂ ਦੀ ਰੰਜਿਸ਼ ਕਰਕੇ ਕੀਤਾ।
ਹੂੰ
ਤਾਂ ਉਸ ਤੋਂ ਪਹਿਲਾਂ ਜਿਹੜਾ ਇੱਕ ਕੋਈ ਥੋੜੇ ਦਿਨ ਪਹਿਲਾਂ ਅਬੋਹਰ ਦੇ ਵਿੱਚ ਕਤਲ ਹੋਇਆ, ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਨਿੰਦਣਯੋਗ ਆ, ਕਾਫੀ ਮੰਦਭਾਗਾ, ਪਰ ਉਹ ਕਹਿੰਦੇ ਵੀ ਕਾਨੂੰਨ ਹੈ ਸਾਡੇ ਦੇਸ਼ ਦੇ ਵਿੱਚ, ਸਾਡੇ ਦੇਸ਼ ਵਿੱਚ ਕੋਰਟਾਂ ਨੇ, ਅਦਾਲਤਾਂ ਨੇ, ਤਾਂ ਇਹ ਮਸਲੇ ਨੇ ਜਿਹੜੇ ਕੋਰਟਾਂ ਅਦਾਲਤਾਂ ਦੇ ਵਿੱਚ ਜਿਹੜੇ ਆ ਨਿਪਟਾਏ ਹੋਣੇ ਚਾਹੀਦੇ ਆ।
ਅਬੋਹਰ। ਹੂੰ
ਫਿਰ ਉਹਨਾਂ ਨੇ ਬੇਅਦਬੀਆਂ ਬਾਰੇ ਗੱਲ ਕੀਤੀ ਹੈ ਕਿ ਜਿਹੜੀਆਂ ਬੇਅਦਬੀਆਂ, ਜਿਹੜਾ ਮਾਨ ਸਨਮਾਨ, ਜਿਹੜਾ ਅਦਬ ਹੈ, ਉਹ ਸਾਨੂੰ ਸਾਰੇ ਧਰਮਾਂ ਦਾ ਰੱਖਣਾ ਚਾਹੀਦਾ।
ਹੂੰ
ਪਰ ਉਹਨਾਂ ਨੇ ਇੱਕ ਇਹ ਗੱਲ ਕਹੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਦਾ ਦਰਜਾ ਦਿੱਤਾ।
ਹੂੰ
ਇੱਕੋ ਇੱਕ ਗ੍ਰੰਥ ਹੈ ਜਿਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਜਿਹਨੂੰ ਗੁਰੂ ਦਾ ਦਰਜਾ ਦਿੱਤਾ ਗਿਆ ਹੋਇਆ, ਹੋਰ ਕਿਸੇ ਵੀ ਗ੍ਰੰਥ ਨੂੰ ਗੁਰੂ ਦਾ ਦਰਜਾ ਨਹੀਂ।
ਹੂੰ ਜੀ
ਤਾਂ ਉਹਨਾਂ ਨੇ ਮੰਗ ਕੀਤੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਲਈ ਇੱਕ ਵੱਖਰਾ ਸਖਤ ਕਾਨੂੰਨ ਬਣਨਾ ਚਾਹੀਦਾ ਕਿ ਜਿਹੜਾ ਵਿਅਕਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਕਰੇਗਾ ਤਾਂ ਉਸ ਦੇ ਖਿਲਾਫ ਸਖਤੀ ਨਾਲ ਨਿਪਟਿਆ ਜਾਵੇ।
ਤਾਂ
ਹੁਣ ਆਪਾਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਗ੍ਰੰਥ ਬਹੁਤ ਹੈ, ਹਰ ਧਰਮ ਦਾ ਆਪੋ ਆਪਣਾ ਗ੍ਰੰਥ ਹੈ, ਚਾਹੇ ਗੀਤਾ, ਚਾਹੇ ਬਾਈਬਲ ਹੈ, ਚਾਹੇ ਕੁਰਾਨ ਸ਼ਰੀਫ ਹੈ, ਚਾਹੇ ਕੋਈ ਵੀ ਹੈ।
ਹੂੰ ਬਿਲਕੁਲ ਬਿਲਕੁਲ।
ਪਰ ਗੱਲ ਇਹ ਹੈ ਕਿ ਤੁਸੀਂ ਇੱਕ ਸਾਰਿਆਂ ਨੂੰ ਇੱਕ ਚ ਨਹੀਂ ਲੈ ਸਕਦੇ। ਉਹਨਾਂ ਨੇ ਕਿਹਾ ਵੀ ਇਹ ਗੁਰੂ ਜਿਹੜਾ ਗ੍ਰੰਥ ਸਾਹਿਬ ਨੇ, ਤਾਂ ਉਹ ਇਕੱਲੇ ਹੀ ਗੁਰੂ ਹੈ, ਹੋਰ ਕਿਸੇ ਗੁਰੂ ਗ੍ਰੰਥ ਨੂੰ ਜਿਹੜਾ ਹੈਗਾ ਗੁਰੂ ਦਾ ਦਰਜਾ ਨਹੀਂ ਦਿੱਤਾ ਗਿਆ। ਤਾਂ ਉਹਨਾਂ ਨੇ ਇਹ ਵੀ ਕੇਂਦਰ ਨੂੰ ਜਿਹੜਾ ਉਹਨੇ ਕਿਹਾ ਵੀ ਜਿਹੜੀ ਕੇਂਦਰ ਹੈ, ਕੇਂਦਰ ਦੇ ਹੱਥ ਚ ਆਉਂਦਾ ਹੈ, ਕੇਂਦਰ ਪਹਿਲ ਕਦਮੀ ਕਰੇ ਇਸ ਦੇ ਲਈ।
ਬਿਲਕੁਲ।
ਉਹਨਾਂ ਨੇ ਜਿਹੜੀਆਂ ਬੇਅਦਬੀਆਂ ਦੇ ਲਈ ਕੇਂਦਰ ਪਹਿਲ, ਫਿਰ ਧਰਮ ਪਰਿਵਰਤਨ ਦਾ ਕਿਹਾ, ਤਾਂ ਉਹ ਕਹਿੰਦੇ ਵੀ ਧਰਮ ਪਰਿਵਰਤਨ ਇਕੱਲੇ ਪੰਜਾਬ ਦੇ ਵਿੱਚ ਨਹੀਂ ਹੈਗਾ, ਲਖਨਊ ਜਾਂ ਹੋਰ ਨੇਪਾਲ ਦੇ ਬਾਰਡਰਾਂ ਤੇ, ਹੋਰ ਆਸ-ਪਾਸ ਯੂਪੀ ਵਰਗੇ ਇਲਾਕਿਆਂ ਦੇ ਵਿੱਚ ਉੱਥੇ ਧਰਮ ਪਰਿਵਰਤਨ ਬਹੁਤ ਆ, ਵੀ ਉਹਦੇ ਉਹ ਜ਼ਰੂਰੀ ਥੋੜਾ ਪੰਜਾਬ ਸਰਕਾਰ ਦੇ ਅੰਦਰ, ਵੀ ਤੁਸੀਂ ਲਿਖ ਕੇ ਭੇਜੋ ਕਿ ਉਹ ਕੇਂਦਰ ਸਰਕਾਰ ਦੇ ਅੰਦਰ ਆਉਂਦਾ, ਕੇਂਦਰ ਸਰਕਾਰ ਪੂਰੇ ਦੇਸ਼ ਦੇ ਵਿੱਚ ਇਹਨਾਂ ਮਸਲਿਆਂ ਨੂੰ ਜਿਹੜਾ ਉਠਾ ਸਕਦੀ ਹੈ। ਤੇ ਉਸ ਤੋਂ ਬਾਅਦ ਅੱਜ ਜਦੋਂ ਗੱਲਬਾਤ ਹੋਈ ਹੈ, ਫਿਰ ਮੀਡੀਆ ਨਾਲ ਗੱਲਬਾਤ ਕੀਤੀ ਹੈ।
ਹਾਂ ਬਿਲਕੁਲ, ਤਾਂ ਮੀਡੀਆ ਤੇ ਗੱਲਬਾਤ ਕਰਨ ਦੇ ਦੌਰਾਨ ਜਿਹੜੇ ਪੰਜਾਬ ਦੇ ਗਵਰਨਰ ਨੇ ਕੀ ਕੁਝ ਕਿਹਾ, ਸਾਰੀਆਂ ਗੱਲਾਂ ਦਾ ਜਿਹੜਾ ਜ਼ਿਕਰ ਕੀਤਾ। ਜਦੋਂ ਮੁਲਾਕਾਤ ਹੋਈ, ਮੁਲਾਕਾਤ ਦਾ ਵੀ ਜ਼ਿਕਰ ਕੀਤਾ ਵੀ ਮੁਲਾਕਾਤ ਦੇ ਵਿੱਚ ਕੀ ਮੁੱਦੇ ਰੱਖੇ ਗਏ, ਉਹ ਸਾਰੀ ਜਿਹੜੀ ਜਾਣਕਾਰੀ ਹੈ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ। ਕੀ ਕੁਝ ਕਿਹਾ, ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਆ।
सबसे पहले तो मैं बहुत भाग्यशाली हूँ, मेरे कोई पूर्व जन्म के अच्छे कर्म थे जिसके कारण से ऐसी पवित्र धरती पर और ऐसे बलिदानी गुरु को मत्था टेकने का मेरा भी सौभाग्य मिला। मैं सोचता हूँ कि गुरु तेज बहादुर का जो बलिदान हुआ चांदनी चौक में, वो दुनिया को एक तरह से आश्चर्य में डालने वाला है। और केवल केवल बात क्या थी, कश्मीर के पंडितों ने आकर के कहा था कि हमको या तो धर्म परिवर्तन करना है या हमें मृत्यु को स्वीकार करना है, अब ये आप ही रक्षा कर सकते हो। तो गुरुजी थोड़ा सोचने लगे उनकी बात पर। तब तो गुरु गोविंद सिंह 9 साल के थे। 9 साल के बच्चे ने कहा कि धर्म पर बलिदान होना तो सबसे पुण्य काम है, इससे कोई पुण्य काम हो नहीं सकता और इसके लिए आपसे योग्य व्यक्ति और कौन होगा। तो एक तरह से पिता को भी धर्म की रक्षा के लिए एक छोटा सा बालक इस बात की प्रेरणा देता है। तो गुरु ने उसी समय तय करके और वो यहाँ से रवाना हुए। आज की तारीख में ही रवाना हुए, वो भी 11 जुलाई थी, वो मतलब 1675 की जुलाई थी। तो उसके बाद जाकर के जिस प्रकार के उन्होंने दरबार के सामने जाके कहा, उन्होंने कहा नहीं, हाँ, न तो हम डरते हैं न हम किसी को डराते हैं, लेकिन आपके इस डर के कारण से हम धर्म परिवर्तन करेंगे ये कभी संभव नहीं है। तो उनका चांदनी चौक में जो आजकल गुरुद्वारा शीशगंज बना हुआ है, वहां मैं सोचता हूं कि पहली बार आपने देखा होगा, दुनिया ने देखा होगा कि उनके साथी भी है ना, जिस तरह से बलिदान हुए वहां पर, हमने देखा कि एक को जो है ना खंबे पे बांध करके जो है ना मृत्यु, एक को कढ़ाई में गरम तेल में डालकर, और स्वयं गुरु तेज बहादुर का एक सर जो है ना वो एक तरह से काटा गया सर, तो इतना जो बलिदान है, उस सर को लेकर एक बहादुर जेता जी है ना, वहां से अपने सर पे रख करके यहाँ तक पहुंचा और यहाँ जो हुआ है, इसीलिए उस शीशगंज द्वार दरवाजे का भी यहाँ हमारे यहाँ बहुत सम्मान। तो वास्तव में गुरुओं की परंपरा ने जो कुछ किया, वो अपने धर्म और अपनी संस्कृति की रक्षा के लिए जो बलिदान दिए हैं, उसके कारण से आप और हम जिंदे हैं। बाकी उस समय हमारा कहीं नामो निशान नहीं बचता। उन्होंने कम से कम हमारा नामो निशान बचाने के लिए इतनी बड़ी कुर्बानी दी है कि आज और आप और मैं यहाँ जिंदे हैं। तो वास्तव में उस गुरु को एक तरह से आकर के मत्था टेकना अपना स्वयं का भाग्य।
गवर्नर साहब, ये वही बातचीत हुई, कैसी मीटिंग रही, क्या बातचीत हुई?
नहीं, मेरी कोई विशेष बात नहीं हुई।
जी।
मैं तो केवल यहाँ की जो कुछ भी समस्या है और भविष्य में जो 30 नवंबर के दिन यहाँ एक बड़ा जो फंक्शन होगा, क्योंकि उनका बलिदान हुआ 26 नवंबर के दिन और उसके बाद जो यहाँ उनका सर लेके आया, धड़ वहीं छूट गया, उसका यहाँ हुआ, तो एक बहुत बड़ा पर्व यहाँ मनाया जाता है और 350 वर्ष है।
जी। जी।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਸੁਣਿਆ ਕਿ ਜਿਹੜੇ ਪੰਜਾਬ ਦੇ ਰਾਜਪਾਲ ਨੇ ਤਾਂ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਉਸ ਇਤਿਹਾਸ ਬਾਰੇ ਵੀ ਜਿਹੜਾ ਜ਼ਿਕਰ ਕੀਤਾ ਹੈ ਜਿਸ ਸਥਾਨ ਤੇ ਉਹ ਨਤਮਸਤਕ ਹੋਏ, ਯਾਨੀ ਕਿ ਆਪਾਂ ਸਿੱਧੇ ਤੌਰ ਤੇ ਕਹੀਏ ਕਿ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚੇ ਸਨ, ਤਾਂ ਗੁਰਦੁਆਰਾ ਸਾਹਿਬ ਵਿਖੇ ਉਹਨਾਂ ਦਾ ਸਨਮਾਨ ਵੀ ਕੀਤਾ ਗਿਆ। ਇਤਿਹਾਸ ਤੋਂ ਇਲਾਵਾ ਉਹਨਾਂ ਨੇ ਜਿਹੜੇ ਪੰਜਾਬ ਦੇ ਮੁੱਦੇ ਸੀ ਜਾਂ ਫਿਰ ਹੋਰ ਸਥਿਤੀਆਂ ਸੀ ਪੰਜਾਬ ਦੀਆਂ, ਜਾਂ ਫਿਰ ਜੋ ਸਿੰਘ ਸਭਾ ਨੇ ਉਹਨਾਂ ਦੇ ਅੱਗੇ ਜਿਹੜੀਆਂ ਸਥਿਤੀਆਂ ਰੱਖੀਆਂ ਸਨ, ਕਿ ਉਹ ਚੁਣੌਤੀਆਂ ਸਨ ਜਾਂ ਆਪਾਂ ਕਹਿ ਸਕਦੇ ਜਾਂ ਕੋਈ ਹੱਲ ਹੋ ਸਕਦਾ ਜਾਂ ਉਹਦਾ ਕੀ ਮੋਟਿਵ ਹੈ, ਉਹ ਸਾਰਾ ਜਿਹੜਾ ਜ਼ਿਕਰ ਰੁਪਾਣਾ ਜੀ ਕੀਤਾ। ਕਿ ਤੁਹਾਨੂੰ ਲੱਗਦਾ ਕਿਉਂਕਿ ਜੇ ਰਾਜਪਾਲ ਦੇ ਕੋਲ ਜੋ ਮੁੱਦੇ ਜਾਣਗੇ ਕਿ ਵਾਕਈ ਉਹ ਵਿਚਾਰੇ ਜਾਣਗੇ ਜਾਂ ਇਸ ਤੇ ਕੋਈ ਗੌਰ ਕੀਤੀ ਜਾਵੇਗੀ ਜਾਂ ਫਿਰ ਅੱਗੇ ਸਰਕਾਰਾਂ ਤੱਕ ਭੇਜੇ ਜਾਣਗੇ?
ਨਹੀਂ, ਦੇਖੋ, ਜਿਹੜੇ ਸਿੰਘ ਸਾਹਿਬ ਨੇ ਮੁੱਦੇ ਉਠਾਏ ਆ ਉਹ ਕੋਈ ਪੋਲੀਟੀਕਲੀ ਨਹੀਂ ਹੈ। ਉਹ ਇਹ ਨਹੀਂ ਕਹਿ ਕਿ ਪੋਲੀਟੀਕਲੀ ਸਰਕਾਰਾਂ ਇਹ ਕਰ ਰਹੀ ਹੈ, ਸਰਕਾਰ ਇਹ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਇਹਨਾਂ ਤੇ ਗੌਰ ਹੋਣੀ ਚਾਹੀਦੀ ਹੈ, ਇਹ ਚੀਜ਼ਾਂ ਦੇ ਜਿਹੜਾ ਹੈਗਾ ਮਸਲਾ ਹੈ।
ਹਾਂ, ਗੌਰ।
ਫਿਰ ਉਹਨਾਂ ਨੇ ਕਿਹਾ ਹੁਣ ਧਰਮ ਪਰਿਵਰਤਨ ਹੈ, ਕਿਸੇ ਮੰਨ ਲਓ ਵੀ ਕੋਈ ਕਿਸੇ ਨੇ ਦਸਤਾਰ ਸਜਾਈ ਹੈ, ਦਾੜਾ ਪ੍ਰਕਾਸ਼ ਕੀਤਾ, ਉਹ ਧਰਮ ਪਰਿਵਰਤਨ ਕਰ ਲਿਆ।
ਹਾਂ।
ਹੁਣ ਉਹ ਕਹਿੰਦੇ ਦੱਸੋ ਵੀ ਉਹਨੂੰ ਧਰਮ ਪਰਿਵਰਤਨ ਕੀ ਸਿੱਖ ਕਹੋਗੇ ਜਾਂ ਉਹਨਾਂ ਨੂੰ ਕਹੋਗੇ ਵੀ ਇਹਨੇ ਈਸਾਈ ਧਰਮ ਪਰਿਵਰਤਨ ਕਰ ਲਿਆ? ਈਸਾਈ ਧਰਮ ਕੋਲ ਜਾ ਰਹੇ ਆ ਪਰ ਦੇਖਣ ਨੂੰ ਉਹ ਸਿੱਖ ਲੱਗਦਾ ਹੈ। ਠੀਕ ਹੈ, ਉਹਨਾਂ ਨੇ ਇਹੋ ਜਿਹੇ ਮਸਲੇ ਜਿਹੜੇ ਉਠਾਏ ਨੇ ਕਿ ਕਿਸੇ ਦੇ ਪੋਲੀਟੀਕਲੀ ਜਾਂ ਕਿਸੇ ਸਰਕਾਰਾਂ ਦੇ ਜਾਂ ਕਿਸੇ ਪਾਰਟੀਆਂ ਦੇ ਖਿਲਾਫ ਨਹੀਂ ਹੈਗੇ। ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਜਿਹੜੇ ਇਹ ਮਸਲੇ ਨੇ ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ, ਸਾਰੀਆਂ ਪਾਰਟੀਆਂ ਦੀ ਇਕਜੁੱਟਤਾ ਦੇ ਨਾਲ ਜਿਹੜੇ ਮਸਲੇ ਆ ਉਹ ਹੱਲ, ਮੈਨੂੰ ਲੱਗਦਾ ਵੀ ਹੱਲ ਜਿਹੜੇ ਕਰਨ ਵੱਲ ਜ਼ਰੂਰ ਜਿਹੜੇ ਰਾਜਪਾਲ ਉਹ ਜ਼ਰੂਰ ਜਾਣਗੇ।
ਨਾਲ ਹੀ ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਜੋ ਸਿੰਘ ਸਾਹਿਬਾਨ ਤੇ ਪੰਜਾਬ ਦੇ ਰਾਜਪਾਲ ਦੇ ਵਿੱਚ ਮੁਲਾਕਾਤ ਹੋਈ ਆ, ਉਹ ਮੁਲਾਕਾਤ ਦਾ ਮਕਸਦ ਕੀ ਸੀ, ਕੀ ਮੁੱਦੇ ਵਿਚਾਰੇ ਗਏ ਨੇ, ਤਾਂ ਉਸ ਤੋਂ ਬਾਅਦ ਲੱਗਦਾ ਕਿ ਤੁਹਾਨੂੰ ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋ ਕੇ ਇਸ ਤੇ ਕੋਈ ਵਿਚਾਰ ਚਰਚਾ ਕਰਨੀ ਚਾਹੀਦੀ ਹੈ ਤਾਂ ਜੋ ਕਿ ਅਜਿਹੇ ਮੁੱਦੇ ਜਿਹੜੇ ਨੇ ਲਗਾਤਾਰ ਉੱਭਰ ਕੇ ਸਾਹਮਣੇ ਆ ਰਹੇ ਨੇ, ਇਸ ਦਾ ਕੋਈ ਜਿਹੜਾ ਸੰਭਾਵਿਕ ਜਿਹੜਾ ਹੱਲ ਹੋਣਾ ਚਾਹੀਦਾ ਤਾਂ ਜੋ ਕਿ ਪੰਜਾਬ ਦੀ ਸਥਿਤੀ ਆ ਉਹ ਬਿਲਕੁਲ ਠੀਕ ਹੋ ਸਕੇ। ਸੋ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਵਿਸ਼ੇਸ਼ ਗੱਲਬਾਤ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਤੋਂ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.